ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਭੈਣਾਂ ਬੀਬੀਆਂ ਦੇ ਲਈ ਹੈ ਅਤੇ ਉਹਨਾਂ ਬੀਬੀਆਂ ਦੇ ਲਈ ਹੈ ਜਿਨ੍ਹਾਂ ਦੇ ਹਿੱਸੇ ਘਰ ਦੀ ਰਸੋਈ ਆਈ ਹੈ, ਭਾਵ ਕਿ ਜੋ ਸਵੇਰੇ ਸ਼ਾਮ ਆਪਣੀ ਰਸੋਈ ਦੇ ਵਿੱਚ ਘਰ ਦੇ ਜੀਆਂ ਦੇ ਲਈ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ। ਤਾਂ ਸਾਡੇ ਸਿਆਣੇ ਬਜ਼ੁਰਗ ਸਮਝਾਉਂਦੇ ਹੋਏ ਕਹਿੰਦੇ ਨੇ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਨੇ ਕਿ ਜੇਕਰ ਰਸੋਈ ਦੇ ਵਿੱਚ ਕੰਮਕਾਰ ਕਰਦੀ ਹੋਈ ਭੈਣ ਬੀਬੀ ਆਪਣੇ ਕੋਲ ਇਹ ਚਾਰ ਚੀਜ਼ਾਂ ਰੱਖ ਲਵੇ ਤਾਂ ਉਹਦੇ ਘਰ ਦੀ ਬਰਕਤ, ਉਹਦੇ ਘਰ ਦੀ ਸੁੱਖ ਸ਼ਾਂਤੀ ਦਿਨੋਂ ਦਿਨ ਵੱਧਦੀ ਹੀ ਜਾਂਦੀ ਹੈ। ਇਹ ਚਾਰ ਚੀਜ਼ਾਂ ਜਿਨ੍ਹਾਂ ਬਾਰੇ ਗੱਲ ਕੀਤੀ ਹੈ, ਇਹ ਚਾਰ ਨਿਯਮ ਨੇ। ਪਹਿਲਾ ਨਿਯਮ, ਜਦੋਂ ਵੀ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ ਤਾਂ ਕਹਿੰਦੇ ਹਨ ਸਿਰ ਚੁੰਨੀ ਦੇ ਨਾਲ ਢੱਕਿਆ ਜਾਵੇ ਜਾਂ ਫਿਰ ਕਿਸੇ ਵੀ ਕੱਪੜੇ ਦੇ ਨਾਲ ਢੱਕਿਆ ਹੋਵੇ। ਸਿਰ ਦਾ ਢੱਕਣਾ ਕਿਉਂ ਜ਼ਰੂਰੀ ਹੈ? ਕਿਉਂਕਿ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹਨ ਕਿ ਸਿਰ ਢੱਕ ਕੇ ਭੋਜਨ ਪ੍ਰਸ਼ਾਦਾ ਬਣਾਉਣਾ ਇਹ ਅੰਨ ਦਾ ਸਤਿਕਾਰ ਹੈ ਅਤੇ ਆਪਾਂ ਆਪਣੇ ਘਰ ਦੇ ਵਿੱਚ ਜਿੰਨਾ ਹੀ ਅੰਨ ਦਾ ਸਤਿਕਾਰ ਕਰਦੇ ਹਾਂ, ਉਨਾ ਹੀ ਸਾਡੇ ਘਰ ਦੀ ਬਰਕਤ ਵੱਧਦੀ ਹੈ। ਅਤੇ ਸਿਰ ਢੱਕਣ ਦੇ ਹੋਰ ਵੀ ਬਹੁਤ ਫਾਇਦੇ ਨੇ। ਸਾਡੇ ਵਾਲਾਂ ਦਾ ਨੁਕਸਾਨ ਹੋਣ ਤੋਂ ਵੀ ਬਚਦਾ ਹੈ। ਕੁਝ ਭੈਣਾਂ ਬੀਬੀਆਂ ਕਹਿ ਦਿੰਦੀਆਂ ਨੇ ਕਿ ਗਰਮੀ ਦੇ ਦਿਨਾਂ ਦੇ ਵਿੱਚ ਰਸੋਈ ਦੇ ਵਿੱਚ ਦੁਪੱਟਾ ਲੈ ਕੇ ਕੰਮ ਕਰਨਾ ਬਹੁਤ ਔਖਾ ਹੁੰਦਾ ਹੈ, ਗਰਮੀ ਬਹੁਤ ਜ਼ਿਆਦਾ ਲੱਗਦੀ ਹੈ ਅਤੇ ਜਿਨ੍ਹਾਂ ਭੈਣਾਂ ਨੂੰ ਦੁਪੱਟੇ ਕਰਕੇ ਗਰਮੀ ਲੱਗਦੀ ਹੈ ਉਹ ਕੋਈ ਛੋਟਾ ਕੱਪੜਾ ਆਪਣੇ ਸਿਰ ਦੇ ਉੱਤੇ ਰੱਖ ਸਕਦੀਆਂ ਨੇ, ਪਰ ਸਿਰ ਨੂੰ ਢੱਕ ਕੇ ਫਿਰ ਹੀ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਸੰਗਤ ਜੀ, ਦੂਸਰਾ ਨਿਯਮ ਹੈ, ਮਹਾਂਪੁਰਖ ਜੀ ਕਹਿੰਦੇ ਹਨ ਜੋ ਵੀ ਭੈਣ ਬੀਬੀ ਸਵੇਰੇ ਸ਼ਾਮ ਆਪਣੇ ਘਰ ਦੇ ਵਿੱਚ ਆਪਣੀ ਰਸੋਈ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀ ਹੈ ਜਾਂ ਕਿਸੇ ਵੀ ਵੇਲੇ ਕੁਝ ਵੀ ਖਾਣ ਨੂੰ ਬਣਾਇਆ ਜਾਂਦਾ ਹੈ ਤਾਂ ਰਸਨਾ ਦੇ ਉੱਤੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਹੋਵੇ ਜਾਂ ਜੋ ਵੀ gurbani ਦਾ ਪਾਠ, gurbani ਦਾ ਸ਼ਬਦ ਤੁਹਾਨੂੰ ਕੰਠ ਹੈ, ਉਹ ਰਸਨਾ ਦੇ ਉੱਤੇ ਜਪਦੇ ਹੋਏ ਹੀ ਭੋਜਨ ਪ੍ਰਸ਼ਾਦਾ ਬਣਾਓ ਤਾਂ ਦੇਖਣਾ ਤੁਹਾਡਾ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਵੇਗਾ। ਜਿਸ ਵੀ ਜੀਅ ਦੇ ਅੰਦਰ ਜਾਵੇਗਾ ਉਸ ਦੇ ਤਨ ਅਤੇ ਮਨ ਦੇ ਦੁੱਖ ਰੋਗ ਦੂਰ ਕਰੇਗਾ। ਤਾਂ ਭੋਜਨ ਪ੍ਰਸ਼ਾਦਾ ਬਣਾਉਂਦੇ ਹੋਏ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਜਾਂ ਫਿਰ ਜੋ ਵੀ gurbani ਦਾ ਪਾਠ ਤੁਹਾਨੂੰ ਕੰਠ ਹੋਵੇ ਉਹ ਤੁਸੀਂ ਜਪਦੇ ਜਪਦੇ ਭੋਜਨ ਪ੍ਰਸ਼ਾਦਾ ਬਣਾਓ। ਸੰਗਤ ਜੀ, ਤੀਸਰਾ, ਜੋ ਵੀ ਭੈਣ ਬੀਬੀ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀ ਹੈ ਉਹਦਾ ਮਨ ਖੁਸ਼ ਹੋਵੇ, ਮਨ ਖਿੜਿਆ ਹੋਵੇ। ਕਦੇ ਵੀ ਬੁੱਝੇ ਹੋਏ ਮਨ ਦੇ ਨਾਲ, ਕਦੇ ਵੀ ਗੁੱਸੇ ਦੇ ਵਿੱਚ ਭੋਜਨ ਪ੍ਰਸ਼ਾਦਾ ਨਹੀਂ ਬਣਾਉਣਾ, ਬਲਕਿ ਮਾਲਕ ਦਾ ਸ਼ੁਕਰਾਨਾ ਕਰਕੇ ਭੋਜਨ ਪ੍ਰਸ਼ਾਦਾ ਬਣਾਉਣਾ ਚਾਹੀਦਾ ਹੈ। ਮਾਲਕ ਦਾ ਸ਼ੁਕਰਾਨਾ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਡਿਊਟੀ ਮੇਰੇ ਕਰਮਾਂ ਦੇ ਵਿੱਚ ਆਈ ਹੈ, ਕਿਉਂਕਿ ਸਿਆਣੇ ਕਹਿੰਦੇ ਹਨ, ਜਿਸ ਘਰ ਦੀ ਬੀਬੀ ਭੋਜਨ ਪ੍ਰਸ਼ਾਦਾ ਬਣਾਉਂਦੀ ਹੈ, ਉਹਦੇ ਹੱਥਾਂ ਦੀਆਂ ਬਰਕਤਾਂ ਵੱਧ ਜਾਂਦੀਆਂ ਨੇ, ਕਿਉਂਕਿ ਸਾਰੇ ਜੀਅ ਉਹਦੇ ਹੱਥਾਂ ਵੱਲ ਦੇਖਦੇ ਨੇ ਕਿ ਕਦੋਂ ਇਹ ਰਸੋਈ ਦੇ ਵਿੱਚ ਜਾਵੇਗੀ, ਕੋਈ ਭੋਜਨ ਪ੍ਰਸ਼ਾਦਾ ਤਿਆਰ ਕਰੇਗੀ, ਅਸੀਂ ਖਾਵਾਂਗੇ। ਤਾਂ ਇਸ ਕਰਕੇ ਕਦੇ ਵੀ ਇਸ ਡਿਊਟੀ ਨੂੰ ਬੱਝੇ ਹੋਏ ਮਨ ਦੇ ਨਾਲ ਨਹੀਂ ਨਿਭਾਉਣਾ। ਇਸ ਡਿਊਟੀ ਦੇ ਕਰਕੇ ਘਰ ਦੇ ਵਿੱਚ ਕਲੇਸ਼ ਨਹੀਂ ਕਰਨਾ। ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਜੋ ਭੈਣਾਂ ਸ਼ੁਕਰਾਨਾ ਕਰਕੇ ਖਿੜੇ ਮੱਥੇ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਇਸ ਡਿਊਟੀ ਨੂੰ ਨਿਭਾਉਂਦੀਆਂ ਨੇ, ਉਹਨਾਂ ਘਰਾਂ ਦੀਆਂ ਬਰਕਤਾਂ ਤੁਸੀਂ ਆਪ ਜਾ ਕੇ ਦੇਖ ਲਓ। ਸੱਚ ਕਰਕੇ ਕਹਿ ਰਹੀ ਹਾਂ, ਅਜਮਾਈ ਹੋਈ ਗੱਲ ਹੈ। ਉਸ ਤੋਂ ਬਾਅਦ ਚੌਥਾ ਸੰਗਤ ਜੀ ਨਿਯਮ ਹੈ, ਮਹਾਂਪੁਰਖ ਜੀ ਕਹਿੰਦੇ ਹਨ ਕਿ ਤੁਹਾਡੇ ਘਰ ਦੇ ਵਿੱਚ ਜੋ ਵੀ ਜੀਅ ਆਵੇ, ਕਦੇ ਵੀ ਭੁੱਖਾ ਨਹੀਂ ਜਾਣਾ ਚਾਹੀਦਾ। ਤੁਸੀਂ ਭੋਜਨ ਪ੍ਰਸ਼ਾਦਾ ਬਣਾ ਰਹੇ ਹੋ, ਅਚਾਨਕ ਕੋਈ ਮਹਿਮਾਨ ਆ ਗਿਆ ਹੈ, ਮਹਿਮਾਨ ਨੂੰ ਖਿੜੇ ਮੱਥੇ ਭੋਜਨ ਪ੍ਰਸ਼ਾਦਾ ਛਕਾਓ, ਉਹਦੀ ਸੇਵਾ ਕਰੋ, ਉਹਦਾ ਸਤਿਕਾਰ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ 36 ਪ੍ਰਕਾਰ ਦੇ ਭੋਜਨ ਪ੍ਰਸ਼ਾਦਾ ਬਣਾ ਕੇ ਛਕਾਵਾਂਗੇ ਤਾਂ ਹੀ ਉਹ ਸਤਿਕਾਰ ਹੈ। ਰੁੱਖਾ ਮਿੱਸਾ ਭੋਜਨ ਪ੍ਰਸ਼ਾਦਾ ਵੀ ਆਪਾਂ ਖੁਸ਼ ਹੋ ਕੇ ਛਕਾ ਦਈਏ, ਖਿੜੇ ਮੱਥੇ ਛਕਾ ਦਈਏ, ਉਹਦੇ ਵਿੱਚ ਹੀ ਬਰਕਤਾਂ ਨੇ। ਤਾਂ ਮਹਿਮਾਨ ਨੂੰ ਤਾਂ ਭੋਜਨ ਪ੍ਰਸ਼ਾਦਾ ਛਕਾਉਣਾ, ਕੋਈ ਵੀ ਜੀਅ ਆ ਜਾਵੇ ਤਾਂ ਉਹਦੇ ਲਈ ਤੁਸੀਂ ਖਿੜੇ ਮੱਥੇ ਭੋਜਨ ਪ੍ਰਸ਼ਾਦਾ ਬਣਾਓ, ਖਿੜੇ ਮੱਥੇ ਉਹਨੂੰ ਭੋਜਨ ਪ੍ਰਸ਼ਾਦਾ ਛਕਾਓ, ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਸ਼ੁਕਰ ਹੈ ਤੁਸੀਂ ਘਰ ਬੈਠਿਆਂ ਬੈਠਿਆਂ ਸੇਵਾ ਬਖਸ਼ੀ ਹੈ। ਜੇ ਕੋਈ ਜਾਨਵਰ ਬੂਹੇ 'ਤੇ ਆ ਗਿਆ, ਉਹਨੂੰ ਵੀ ਤੁਸੀਂ ਰੋਟੀ ਖਵਾ ਸਕਦੇ ਹੋ। ਜੇਕਰ ਕੋਈ ਲੋੜਵੰਦ ਤੁਹਾਡੇ ਬੂਹੇ 'ਤੇ ਆ ਗਿਆ, ਉਹਨੂੰ ਵੀ ਭੋਜਨ ਪ੍ਰਸ਼ਾਦਾ ਛਕਾ ਸਕਦੇ ਹੋ। ਅੱਜ ਦਾ ਮਾਹੌਲ ਕੁਝ ਇੱਦਾਂ ਦਾ ਹੋ ਗਿਆ ਹੈ ਕਿ ਆਪਾਂ ਕਿਸੇ ਦੇ ਉੱਤੇ ਭਰੋਸਾ ਨਹੀਂ ਕਰ ਸਕਦੇ, ਕਿਉਂਕਿ ਕਈ ਵਾਰ ਸਾਧ ਦੇ ਭੇਸ ਦੇ ਵਿੱਚ ਚੋਰ ਵੀ ਹੋ ਸਕਦਾ ਹੈ। ਇਸ ਕਰਕੇ ਚੁਕੰਨੇ ਪੈ ਕੇ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਸਾਵਧਾਨ ਰਹਿਣਾ, ਸੁਚੇਤ ਰਹਿਣਾ ਵੀ ਜ਼ਰੂਰੀ ਹੈ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਲੋੜਵੰਦ ਬੰਦਾ ਹੈ, ਇਹ ਕੋਈ ਜੋ ਸਾਧੂ ਸੰਤ ਫਕੀਰ ਆਇਆ ਤੁਹਾਡੇ ਹੀ ਗਲੀ ਮੁਹੱਲੇ ਦਾ ਹੈ, ਤਾਂ ਤੁਸੀਂ ਉਹਨੂੰ ਭੋਜਨ ਪ੍ਰਸ਼ਾਦਾ ਛਕਾ ਸਕਦੇ ਹੋ। ਪਰ ਜੇਕਰ ਕੋਈ ਅਣਜਾਣ ਬੰਦਾ ਹੈ ਤੇ ਅਣਜਾਣ ਦੇ ਉੱਤੇ ਕਦੇ ਵੀ ਭਰੋਸਾ ਨਾ ਕਰੋ, ਕਦੇ ਵੀ ਉਹਨੂੰ ਘਰ ਦੇ ਅੰਦਰ ਨਾ ਬੁਲਾਓ। ਜੇ ਤੁਹਾਡੇ ਘਰ ਦੇ ਅੰਦਰ ਚਾਰ ਜੀਅ ਹੈ ਤਾਂ ਹੀ ਉਹਨੂੰ ਪ੍ਰਸ਼ਾਦਾ ਜਲ ਪਾਣੀ ਛਕਾ ਸਕਦੇ ਹੋ। ਸੋ ਸਾਧ ਸੰਗਤ ਜੀ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਮੁੱਕਦੀ ਗੱਲ ਇਹ ਹੈ ਕਿ ਸਾਡੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਵੇ, ਸੇਵਾ ਦੀ ਭਾਵਨਾ ਹੋਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਦਿਆਲ ਨੇ, ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਨੇ। ਅਤੇ ਜਿਸ ਘਰ ਦੇ ਵਿੱਚ ਆਉਣ ਦਾ ਸਤਿਕਾਰ ਹੁੰਦਾ ਹੈ, ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਦੋਵੇਂ ਹੱਥਾਂ ਦੇ ਨਾਲ ਉਸ ਘਰ ਦੀਆਂ ਖੁਸ਼ੀਆਂ ਬਰਕਤਾਂ ਦੇ ਵਿੱਚ ਵਾਧਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਰੰਗ ਭਾਗ ਲਾਉਂਦੇ ਨੇ, ਤਾਂ ਇਹ ਕੋਈ ਔਖੇ ਕੰਮ ਨਹੀਂ ਹਨ। ਭੋਜਨ ਪ੍ਰਸ਼ਾਦਾ ਆਪਾਂ ਰੋਜ਼ ਬਣਾਉਂਦੇ ਹਾਂ, ਜੇਕਰ ਆਪਾਂ ਖਿੜੇ ਮੱਥੇ ਬਣਾ ਲਈਏ ਤਾਂ ਕਿੰਨਾ ਵੱਡਾ ਫਲ ਮਿਲਦਾ ਹੈ। ਜੇ ਆਪਾਂ ਬੁਝੇ ਹੋਏ ਮਨ ਦੇ ਨਾਲ ਲੜਾਈ ਝਗੜਾ ਕਲੇਸ਼ ਕਰਕੇ ਬਣਾਵਾਂਗੇ ਤਾਂ ਰੋਟੀ ਤਾਂ ਫਿਰ ਬਣਾਉਣੀ ਪੈਣੀ ਹੈ। ਇਸ ਕਰਕੇ ਖੁਸ਼ੀ-ਖੁਸ਼ੀ ਚਾਅ ਦੇ ਨਾਲ ਮਾਲਕ ਦਾ ਸ਼ੁਕਰਾਨਾ ਕਰਕੇ ਆਪਣੀ ਰਸੋਈ ਦੇ ਵਿੱਚ ਕਦਮ ਰੱਖੀਏ। ਸਵੇਰੇ ਸਵੇਰ ਜਦੋਂ ਕਦਮ ਰੱਖਣਾ ਹੈ, ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਵੇਰ ਦੀ ਚਾਹ ਪਾਣੀ ਨਾਸ਼ਤਾ ਤੋਂ ਲੈ ਕੇ ਦੁਪਹਿਰ ਦੀ ਸ਼ਾਮ ਦੀ ਰੋਟੀ ਤੱਕ ਜਦੋਂ ਵੀ ਰਸੋਈ ਵਿੱਚ ਜਾਂਦੇ ਹੋ, ਮਾਲਕ ਦਾ ਸ਼ੁਕਰਾਨਾ ਕਰੋ, ਵਾਹਿਗੁਰੂ ਜੀ ਦਾ ਜਾਪ ਕਰੋ, ਤਾਂ ਦੇਖਣਾ ਜੋ ਵੀ ਸਵਾਦ ਆਪਾਂ ਕਹਿ ਦਿੰਦੇ ਹਾਂ ਗੁਰੂ ਘਰ ਦੇ ਲੰਗਰ ਦੇ ਵਿੱਚ ਹੈ, ਉਹੀ ਸਵਾਦ ਤੁਹਾਨੂੰ ਘਰ ਦੇ ਭੋਜਨ ਪ੍ਰਸ਼ਾਦੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦਾ ਭੋਜਨ ਪ੍ਰਸ਼ਾਦਾ ਛਕ ਕੇ ਕੋਈ ਬਾਹਰੋਂ ਜੀ ਇਹ ਗੱਲ ਮਹਿਸੂਸ ਕਰ ਪਾਵੇਗਾ ਕਿ ਇਸ ਭੋਜਨ ਪ੍ਰਸ਼ਾਦੇ ਵਿੱਚ ਕੋਈ ਖਾਸ ਗੱਲ ਹੈ, ਖਾ ਕੇ ਮਨ ਤ੍ਰਿਪਤ ਹੋ ਗਿਆ ਹੈ। ਕਈ ਵਾਰ ਆਪਾਂ 36 ਪ੍ਰਕਾਰ ਦੇ ਭੋਜਨ ਪ੍ਰਸ਼ਾਦੇ ਛਕ ਕੇ ਵੀ ਰੱਜਦੇ ਨਹੀਂ ਹਾਂ, ਪਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਬਣਾਇਆ ਹੋਇਆ ਭੋਜਨ ਪ੍ਰਸ਼ਾਦਾ, ਖੁਸ਼ੀ-ਖੁਸ਼ੀ ਚਾਅ ਨਾਲ ਬਣਾਇਆ ਹੋਇਆ ਭੋਜਨ ਪ੍ਰਸ਼ਾਦਾ, ਉਹਦੇ ਵਿੱਚ ਇੰਨੀ ਬਰਕਤ ਹੁੰਦੀ ਹੈ, ਉਹਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਖਾਣ ਵਾਲਾ ਜੀ ਖੁਦ ਮਹਿਸੂਸ ਕਰੇਗਾ ਕਿ ਘਰ ਦੇ ਜੀਆਂ ਨੇ ਤਾਂ ਕਰਨਾ ਹੀ ਕਰਨਾ ਹੈ। ਘਰ ਤੋਂ ਬਾਹਰੋਂ ਆਇਆ ਜੀ ਵੀ ਇਹ ਬਦਲਾਵ ਦੇਖ ਸਕਦਾ ਹੈ। ਸੋ ਇਹਨਾਂ ਗੱਲਾਂ ਨੂੰ ਭੈਣਾਂ ਬੀਬੀਆਂ ਜ਼ਰੂਰ ਅਪਣਾਓ, ਤੁਸੀਂ ਆਪਣੇ ਘਰ ਦੇ ਵਿੱਚ ਆਉਂਦੇ ਹੋਏ ਬਦਲਾਵ ਖੁਦ ਦੇਖੋਗੇ। ਬਾਕੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਦਿਨ ਦੀ ਸ਼ੁਰੂਆਤ gurbani ਦੇ ਪਾਠ ਤੋਂ ਕਰੋ, japjisahib ਜੀ ਦੀ ਬਾਣੀ ਦੇ ਪਾਠ ਤੋਂ ਕਰੋ, ਤਾਂ ਤੁਸੀਂ ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਦਾ ਵੀ ਨਾਮ ਜਪਦੇ ਹੋ, ਉਸ ਮਾਲਕ ਦਾ ਨਾਮ ਜਪੋ, ਉਸ ਨੂੰ ਯਾਦ ਕਰੋ, ਅੰਮ੍ਰਿਤ ਵੇਲੇ ਉੱਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।